ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਭੈਣ ਤਾਂ ਨਾ ਭਾਂਡਿਆਂ ਦਾ ਬਾਜ਼ਾਰ ਲਾਈ ਬੈਠੀ ਆ। ਹੋਰ ਭੈਣੇ, ਕਿਵੇਂ ਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਦੇ ਕਾਰੋਬਾਰ ਤੁਸੀਂ ਅੱਗੇ ਵਧਾਈ ਜਾਂਦੇ ਹੋ, ਹਨਾ? ਮੈਨੂੰ ਬਹੁਤ ਖੁਸ਼ੀ ਹੁੰਦੀ ਹੈ। ਇਹ ਬਾਜ਼ਾਰ ਤਾਂ ਇਹ ਸਾਰੇ ਦੁੱਧ ਵਾਲੇ ਭਾਂਡੇ ਨੇ ਤੇ ਘਿਓ ਵਾਲੇ ਭਾਂਡੇ ਨੇ, ਦੇਖ।
ਮੈਂ ਕਿਹਾ ਠੀਕ ਹੈ। ਹਾਂ, ਠੀਕ ਹੈ।
ਕਹਿੰਦੇ ਮੱਝਾਂ ਵਾਲੇ ਘਰੋਂ ਸੰਧਿਆ ਹੀ ਨਹੀਂ ਜਾਂਦੀ ਹੁੰਦੀ, ਉਹ ਕੰਮ ਆ।
ਹਾਂ, ਵੀ ਘਿਓ ਖਾਣਾ ਸੌਖਾ, ਘਿਓ ਬਣਾਉਣਾ ਔਖਾ ਹੈ।
ਹਾਂ, ਅਗਲਾ ਕਹਿ ਤਾਂ ਦਿੰਦਾ ਬਾਈ ਵੀ ਰੇਟ ਜਾਂ ਕਿਵੇਂ ਵੀ ਗੱਲਾਂ ਕਰਦੇ ਨੇ, ਹਨਾ, ਵਿੱਚ ਵਿਦਵਾਨ ਗੱਲਾਂ ਕਰਨ ਲੱਗ ਜਾਂਦੇ ਨੇ, ਪਰ ਵੀਰੇ ਔਖਾ ਬਹੁਤ ਆ। ਦੇਖ ਲੈ, ਹੁਣ ਟਾਈਮ ਦਿਖਾ ਦੇ ਕਮਲ, ਕਿੰਨਾ ਟਾਈਮ ਹੋ ਗਿਆ?
ਟਾਈਮ ਤਾਂ 8, ਹਾਂ 8 ਵੱਜ ਗਏ।
ਇਧਰ ਮਾੜਾ ਮੋਬਾਈਲ ਤੇ ਲਾਈਟ ਮਾਰ ਦੇ ਲਾਈਟ। 8 ਵੱਜ ਗਏ ਵੀਰੇ, ਹਜੇ ਸਾਰੀਆਂ ਮੱਝਾਂ ਦਾ ਕੰਮ ਪਿਆਗਾ।
ਹਜੇ ਮੈਂ ਦਾ ਸਾਰਾ ਪਿਆ।
ਘੱਟੋ ਘੱਟ 10 ਵੱਜਣਗੇ, 2 ਘੰਟੇ ਤਾਂ ਲੱਗਣਗੇ ਹੀ ਲੱਗਣਗੇ, ਕਿਉਂਕਿ ਪਹਿਲਾਂ ਸਾਰੀਆਂ ਨੂੰ ਪਾਣੀ ਪਿਆਉਂ, ਫਿਰ ਇਹਨਾਂ ਨੂੰ ਨਵਾਉਂਗੀ, ਥੱਲੋਂ ਥਾਂ ਸਾਫ਼ ਕਰੂੰਗੀ। ਤੇ ਹਜੇ ਮੇਰੇ ਭਾਂਡੇ ਵੀ ਪਏ ਨੇ।
ਹਾਂ, 11 ਹੀ ਵੱਜ ਜਾਣਗੇ।
ਚੱਲ ਪਹਿਲਾਂ ਹਾਂ, ਵੱਜਣਗੇ, 11 ਵੱਜ ਜਾਂਦੇ, ਫਿਰ ਮੈਂ ਆਪ ਨਹਾਉਣਾ।
ਠੀਕ ਆ। ਭੈਣੇ, ਮੈਂ ਨਾ ਇੱਕ ਤੈਨੂੰ ਸਵਾਲ ਪੁੱਛਣਾ, ਕਈ ਵੀਰ ਭੈਣ ਭਰਾ ਪੁੱਛਦੇ ਵੀ ਨੇ ਵੀ ਇੱਕ ਕਾਮਯਾਬ ਡੇਅਰੀ ਫਾਰਮ ਪਿੱਛੇ ਵੀ ਕੀ ਰਾਜ ਹੈ ਇਹਦਾ?
ਹਾਂ ਹਾਂ, ਹੁਣ ਮੈਨੂੰ ਇੱਥੋਂ ਉੱਠਣਾ ਪਊਗਾ। ਕਿਉਂ ਉੱਠਣਾ ਤਾਂ ਪਊਗਾ, ਫਿਰ ਐਂ ਗੱਲ ਨਹੀਂ ਹੁੰਦੀ।
ਤੇ ਖੜੀ ਹੋ ਜਾ ਮਾੜਾ ਜਿਹਾ।
ਮੈਂ ਖੜਾ ਜਾ ਉਧਰ ਲਾ ਦਾਂ ਢੋਲ ਚ ਪੈਪ।
ਹਾਂ, ਕਿ ਕਾਮਯਾਬ ਡੇਅਰੀ ਫਾਰਮ ਦਾ ਕੀ ਰਾਜ ਆ?
ਨਾਲ ਤਾਂ ਪਾਣੀ ਜਾਂਦਾ ਇੰਨਾ ਸਿਰ ਦਰਦ ਕਰ। ਕੰਮ ਇਹ ਚੀਜ਼ ਹੁੰਦੀ ਹੈ, ਹੁਣ ਜਿਵੇਂ ਮੈਂ ਕਹਤਾ ਵੀ ਵੀਰੇ 8 ਵੱਜ ਗਏ, ਹੁਣ 10 11 ਵੱਜਣਗੇ।
ਹਾਂ
ਜੇ ਹੁਣ ਮੈਂ ਕਹਤਾ ਵੀ ਕੱਲਾ ਪਾਣੀ ਪਿਆ ਕੇ ਬੰਨ ਦੇ, ਛੱਡ ਪਰੇ, ਹਨਾ, ਵੀ ਕੀ ਨਵਾਉਂਗੀ ਇਹਨਾਂ ਨੂੰ, ਕੀ ਥਾਂ ਸਾਫ਼ ਕਰੂੰਗੀ।
ਹਾਂ, ਗਰਮੀ ਆ,
ਬਈ ਗਰਮੀ ਹੈ, ਇਹ ਵੀ ਆਪਣੇ ਵਰਗੇ ਨੇ। ਜੇ ਹੁਣ ਆਪਾਂ ਨੂੰ ਚਾਹੀਦੀ ਠੰਡੀ ਹਵਾ ਕੂਲਰਾਂ ਦੀ, ਏਸੀ ਚਾਹੀਦੇ ਨੇ, ਫਿਰ ਇਹਨਾਂ ਨੂੰ ਵੀ ਤਾਂ ਇਹ ਸਹੂਲਤਾਂ ਚਾਹੀਦੀਆਂ ਨੇ ਵੀ ਗਰਮੀ ਦੇ ਹਿਸਾਬ ਨਾਲ ਇਹਨਾਂ ਨੂੰ ਹੁਣ ਠੰਡਾ ਪਾਣੀ ਪਿਆਉਂਗੀ।
ਚਾਹੀਦੀਆਂ ਨੇ।
ਚਲੋ ਆਪਣੇ ਕੋਲੇ ਜਿਵੇਂ ਪਾਣੀ ਇੱਧਰ ਟੈਂਕੀਆਂ 'ਚ ਵੀ ਭਰਿਆ ਹੁੰਦਾ, ਪਰ ਗਰਮ ਪਾਣੀ ਨਹੀਂ ਆਪਾਂ ਨਹੀਂ ਪੀ ਸਕਦੇ। ਆਪਾਂ ਕਿਵੇਂ ਕਹਿੰਦੇ ਬਰਫ਼ ਵਾਲਾ ਪਾਣੀ ਹੋਵੇ, ਵੀ ਇਹਨਾਂ ਨੂੰ ਤਾਜ਼ਾ ਮੈਂ ਪਾਣੀ ਪਿਆਉਂਗੀ।
ਹੂੰ
ਹੁਣ ਦੁਬਾਰਾ ਨਵਾਉਂਗੀ, ਥਾਂ ਸਾਫ਼ ਕਰੂੰ ਸਾਰਾ। ਤੇ ਇਹ ਚੀਜ਼ ਹੁੰਦੀ ਹੈ ਵੀ ਜੇ ਆਪਾਂ ਇਹ ਰੱਖੀਆਂ ਨੇ, ਸਫਲ ਆਪਾਂ ਤਾਂ ਹੀ ਹੋ ਸਕਦੇ ਹਾਂ ਜੇ ਸਹੀ ਤਰੀਕੇ ਨਾਲ ਆਪਾਂ ਇਹਨਾਂ ਦੀ ਸਾਂਭ ਸੰਭਾਲ ਕਰਾਂਗੇ।
ਹੂੰ
ਦੁੱਧ ਦੇ ਲਈ ਜਿਵੇਂ ਆਪਾਂ ਡੇਲੀ ਦੱਸਦੀ ਆ ਮੈਂ ਵੀ ਆਪਾਂ ਡੇਲੀ ਟੱਬ ਦੇ ਵਿੱਚ ਮੈਂ ਲੇਟੀ ਭਿਉਣੀ ਹੁੰਦੀ ਹੈਗੀ।
ਹੂੰ
ਇੱਕ ਪਸ਼ੂ ਨੂੰ ਮੈਂ ਕਿਲੋ ਲੇਟੀ ਪਾਉਣੀ ਪਾਉਣੀ ਆ, ਉਹਦੇ ਵਿੱਚ ਇੱਕ ਕੌਲੀ ਸ਼ੱਕਰ ਦੀ, ਸ਼ੱਕਰ ਠੰਡੀ ਹੁੰਦੀ ਆ। ਰਾਤ ਨੂੰ ਭਿਉਂਤੀ ਹੋਈ ਲੇਟੀ, ਜਦੋਂ ਵੀਰ ਪੁੱਛਦੇ ਨੇ ਵੀ ਕਿੰਨੀ ਲੇਟੀ ਪਾਉਣੀ ਆ ਭੈਣੇ, ਚਲੋ ਵੀਰੇ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ, ਅੱਧਾ ਕਿਲੋ ਵੀ ਪਾ ਸਕਦੇ ਹੋ, ਤੇ ਵੀ ਮੈਂ ਕਿਲੋ ਕੁ ਲੇਟੀ ਪਾ ਦਿੰਦੀ ਆ, ਇੱਕ ਪਸ਼ੂ ਨੂੰ ਪਾ ਦਿੰਦੀ ਆ ਮੈਂ।
ਹੂੰ, ਠੀਕ ਹੈ,
ਤੇ ਵੀ ਅਸੀਂ ਰਾਤ ਨੂੰ ਭਿਉਂ ਕੇ ਰੱਖਦੇ ਹਾਂ, ਸਵੇਰੇ ਅਸੀਂ ਸੰਨੀ ਕਰਨ ਤੋਂ ਪਹਿਲਾਂ ਇਹਨਾਂ ਨੂੰ ਸਾਰੀਆਂ ਮੂਹਰੇ ਪਾ ਦਿੰਦੇ ਆਂਗੇ।
ਠੀਕ ਹੈ।
ਤੇ ਬਾਕੀ ਰਹੀ ਗੱਲ ਜਿਵੇਂ ਵੀ ਆਪਾਂ ਜੇ ਵੀ ਆਪਦੇ ਕਾਰੋਬਾਰ ਦੇ ਵਿੱਚ ਵਾਧਾ ਕਰਨਾਗਾ ਤੇ ਆਪਾਂ ਮੁਨਾਫਾ ਲੈਣਾ ਇਹਨਾਂ ਤੋਂ, ਹਨਾ, ਜੇ ਆਪਾਂ ਰੱਖੀਆਂ ਨੇ, ਪਰ ਪਸ਼ੂ ਰੱਖਣ ਦੇ ਨਾਲ ਨਾਲ ਆਪਾਂ ਨੂੰ ਸ਼ੌਂਕ ਵੀ ਹੋਣਾ ਜ਼ਰੂਰੀ ਹੈ।
ਹੂੰ ਹੂੰ,
ਜੇ ਆਪਾਂ ਨੂੰ ਸ਼ੌਂਕ ਹੀ ਹੈ ਨਹੀਂ, ਫਿਰ ਆਪਾਂ ਇਹਨਾਂ ਦੀ ਸਾਂਭ ਸੰਭਾਲ ਵੀ ਮਨੋਂ ਤੁਹਾਨੂੰ ਨਹੀਂ ਕਰ ਸਕਦੇ ਹੈਗੇ, ਫਿਰ ਆਪਾਂ ਨੂੰ ਮੁਨਾਫਾ ਕਿੱਥੇ ਹੋਊਗਾ?
ਜ਼ਰੂਰੀ ਆ। ਹੂੰ
ਜਿਵੇਂ ਹੁਣ ਕਮਲ ਪਤਾ ਕੀ ਹੋ ਗਿਆ, ਜਿਵੇਂ ਸੋਸ਼ਲ ਮੀਡੀਆ ਦੇ ਉੱਤੇ ਜਿਵੇਂ ਜਿਵੇਂ ਆਪਾਂ ਵੀ ਵੀਡੀਓ ਪਾਉਣ ਲੱਗ ਗਈ, ਆਪਾਂ ਨੂੰ ਬਹੁਤ ਚੰਗੇ ਨੇ ਭੈਣ ਭਰਾ ਵੀ ਜਿਹੜੇ ਇੰਨਾ ਪਿਆਰ ਕਰਦੇ ਨੇ, ਆਪਾਂ ਨੂੰ ਸਹੀ ਸਲਾਹਾਂ ਦਿੰਦੇ ਨੇ।
ਹੂੰ, ਸਹੀ ਗੱਲ ਆ।
ਤੇ ਇੱਕ ਮੇਰੀ ਮਾਂ ਨੇ ਮੈਨੂੰ ਨਾ ਕੱਲ ਮੋਹਾਲੀ ਤੋਂ ਫੋਨ ਕੀਤਾ, ਉਹ ਕਹਿੰਦੇ ਵੀ ਤੁਹਾਡੀਆਂ ਵੀਡੀਓ ਅਸੀਂ ਡੇਲੀ ਦੇਖਦੇ ਆ ਪੁੱਤ, ਤੁਸੀਂ ਬਹੁਤ ਤਰੱਕੀ ਕਰੋਗੇ, ਵੀ ਮੈਨੂੰ ਬਹੁਤ ਖੁਸ਼ੀ ਹੁੰਦੀ ਆ ਕਮਲ, ਜਦੋਂ ਵੀ ਐਵੇਂ ਦੇ ਫੋਨ ਆਉਂਦੇ ਨੇ ਮੇਰੀਆਂ ਮਾਵਾਂ ਦੇ, ਮੇਰੀਆਂ ਭੈਣਾਂ ਦੇ, ਮੇਰੇ ਭਰਾਵਾਂ ਦੇ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਮਨ ਨੂੰ।
ਹਾਂ।
ਇੱਕ ਫਿਰ ਮੈਨੂੰ ਸਲਾਹ ਦਿੱਤੀ ਸੀ, ਕਹਿੰਦੇ ਭੈਣੇ ਦੋਜੀ ਨੂੰ ਦੁੱਧ ਪਾਉਣਾ ਤੁਸੀਂ ਬੰਦ ਕਰ ਦਿਓ ਵੀ ਤੁਹਾਡਾ ਪਾਣੀ ਦੇ ਭਾਅ ਹੀ ਜਾ ਰਿਹਾ।
ਸਹੀ ਗੱਲ ਆ। ਬੰਦ ਕਰ ਦੋ।
ਤੇ ਉਹਨਾਂ ਦੀ ਸਲਾਹ ਮੈਂ ਮੰਨੀ। ਚਲੋ ਪਹਿਲਾਂ ਤਾਂ ਮੈਨੂੰ ਡਰ ਜਾ ਲੱਗਿਆ ਵੀ ਕੀ ਪਤਾ ਮੇਰਾ ਦੁੱਧ ਖਰਾਬ ਹੋਊਗਾ।
ਠੀਕ ਹੈ।
ਫਿਰ ਮੈਂ ਸੋਚਿਆ ਵੀ ਚੱਲ ਕੋਈ ਗੱਲ ਨਹੀਂ, ਵੀ ਫੀਡ ਹੀ ਆ ਇੱਕ ਮਹੀਨੇ ਦੀ। ਆ ਬਿੱਲਾ ਵੀ ਆ ਗਿਆ ਸਾਡਾ, ਦੇਖ
ਤੇ ਆਹ ਸਾਡਾ ਬਿੱਲਾ ਜੀ ਕਾਫੀ ਟਾਈਮ ਬਾਅਦ ਅੱਜ ਵੀਡੀਓ 'ਚ ਆਇਆਗਾ।
ਕੀ ਕਰਕੇ ਆਇਆ ਬਿੱਲੇ। ਹਾਂ, ਖੇਤ ਫੜਾ, ਸਕੂਟਰੀ ਲੈ ਆਇਆ ਆਪਣੀ,
ਸਮਾਨ ਫੜਾ ਕੇ ਆਉਣਾ ਖੇਤ। ਆਹ ਦੇਖ ਖੜੀ ਦੂਜੀ
ਲੈ ਕੇ
ਇਹਦੀ
ਕਰਾ ਕੇ ਲਿਆਉਣਾ ਹੁਣ ਮੈਂ,
ਜਾਣਾਗਾ।
ਸਰਵਿਸ ਕਰਾ ਲਿਆ ਇਹਦੀ
ਇਹਦੀ ਤੇ ਦੂਜੀ ਦੋਨੇ ਸਰਵਿਸ ਕਰਾ ਕੇ ਲਿਆਉਣਾ।
ਸਰਵਿਸ ਕਰਾ ਲਿਓ, ਜਮਾ ਉਹ ਬਣਾ ਦੇਣਗੇ ਤਾਂ ਆਪਾਂ ਲੋੜ ਪੈ ਜਾਂਦੀ ਕਦੇ।
ਤੇ ਭੈਣੇ ਹਨਾ ਇੱਕ ਮਤਲਬ ਇੱਕ ਨਾ ਮੈਨੂੰ ਫੋਨ ਆਇਆ ਸੀਗਾ ਤੇ ਵਿੱਚ ਉਹ ਨਾ ਪਤਾ ਨਹੀਂ ਮੈਨੂੰ ਇਹ ਨਹੀਂ ਪਤਾ ਵੀ ਉਹ ਹੈ ਕੌਣ ਸੀ,
ਉਦੋਂ ਮੈਂ ਲਿਆ।
ਹੂੰ
ਤੇ ਇੱਕ ਮੈਨੂੰ ਲੱਗਦਾ ਮੇਰੀ ਮਾਤਾ ਹੀ ਸੀ, ਤੇ ਉਹ ਕਹਿ ਰਹੀ ਸੀ ਵੀ ਨਾ ਵੀ ਮੈਸਾਂ 'ਚ ਵੀ ਪੁੱਤ ਸਾਡੇ ਮੈਸਾਂ ਰੱਖੇ ਵੀ ਸਾਨੂੰ ਕੁਛ ਬਚਦਾ ਨਹੀਂ ਹਨਾ, ਵੀ ਤੈਨੂੰ ਲੱਗਦਾ ਵੀ ਇਹਨਾਂ 'ਚ ਕੁਛ ਬਚਦਾ ਨਹੀਂ?
ਹੂੰ ਨਹੀਂ ਨਹੀਂ ਬਚਦਾ ਕਮਲ, ਆਪਾਂ ਵੀ ਸੀ ਜਿਵੇਂ ਚਲੋ ਵੀ ਕੇਰਾਂ ਵੀ ਆਈ ਚਲਾਈ ਜੀ ਚੱਲਦੀ ਸੀ, ਤੇ ਹੁਣ ਜਿਵੇਂ ਜਿਵੇਂ ਵੀਰਾਂ ਨੇ ਸਲਾਹ ਦਿੱਤੀ ਵੀ ਸਹੀ ਤਰੀਕਾ ਤੁਸੀਂ ਕਿਵੇਂ ਚੀਜ਼ਾਂ ਆਪਦੀਆਂ ਸੇਲ ਕਰ ਸਕਦੇ ਹੋ ਘਰੋਂ ਬਣਾ ਕੇ, ਨਾਲ ਵੀ ਪਿਓਰ ਚੀਜ਼ਾਂ ਖਾਣਗੇ, ਵੀ ਜਿੰਨੇ ਵੀ ਸਾਡੇ ਭਰਾ ਨੇ, ਸਾਡੀਆਂ ਭੈਣਾਂ ਜਿਨ੍ਹਾਂ ਨੂੰ ਕਾਦਰ ਹੈ, ਵੀ ਜਿਹੜੇ ਚਾਹੁੰਦੇ ਨੇ ਵੀ ਅਸੀਂ ਪਿਓਰ ਖਾਈਏ, ਅਸੀਂ ਡਾਕਟਰਾਂ ਤੋਂ ਮੰਨ ਲਓ ਵੀ ਪੈਸਾ ਨਾ ਲਟਾਈਏ ਡਾਕਟਰਾਂ ਨੂੰ ਹਨਾ, ਸਾਡੇ ਬੱਚੇ ਪਿਓਰ ਖਾਣ, ਅਸੀਂ ਪਿਓਰ ਖਾਈਏ, ਉਹਨਾਂ ਲਈ।
ਹਾਂ ਹਾਂ। ਹੂੰ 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 ਹੂੰ
ਚਲੋ ਪਹਿਲਾਂ ਤਾਂ ਮੈਨੂੰ ਜਿਵੇਂ ਮੈਂ ਗੱਲ ਕੀਤੀ, ਮੈਨੂੰ ਡਰ ਲੱਗਿਆ ਵੀ ਮੇਰਾ ਦੁੱਧ ਨਾ ਖਰਾਬ ਹੋ ਜੇ, ਮੈਂ ਇਹਨਾਂ ਦੀ ਖਲ ਫੀਡ ਕਿੱਥੋਂ ਪੂਰੀ ਕਰੂੰਗੀ।
ਹੂੰ ਹੂੰ।
ਫਿਰ ਮੈਂ ਮਨ ਜਾ ਕਰੜਾ ਕਰਕੇ ਮੈਂ ਕਿਹਾ ਦੇਖੀ ਜਾਊ, ਤੇ ਫਿਰ ਚਲੋ ਮੈਂ ਘਿਓ ਬਣਾਉਣਾ ਸਟਾਰਟ ਕਰਤਾ। ਚਲੋ ਹੁਣ ਕਿੰਨੇ ਘਰ ਨੇ ਸਾਡੇ ਘਰੋਂ ਦੁੱਧ ਵੀ ਲਿਜਾਣ ਲੱਗ ਗਏ।
ਠੀਕ ਹੈ। ਹੂੰ
ਚਲੋ ਆਪਾਂ ਜ਼ਿਆਦਾ ਵੀ ਨਹੀਂ ਆਲੇ ਦਾ ਗਲ ਘੁੱਟਦੇ, ਜਿਵੇਂ 60 65 ਰੁਪਏ, 65 ਰੁਪਏ ਤੱਕ ਦੁੱਧ ਸੇਲ ਹੋਣ ਲੱਗ ਗਿਆ ਘਰੋਂ।
ਹੂੰ। ਠੀਕ ਹੈ। ਘਰੋਂ
ਜਿਵੇਂ ਵੀ ਦੁੱਧ ਆਪਾਂ ਚੋਣੇ ਆ, ਅਗਲੇ ਆ ਕੇ ਇੱਥੇ ਕਿੰਨੀ ਧਰ ਲੈਂਦੇ ਨੇ, ਉਵੇਂ ਜੇਕਰ ਅਸੀਂ ਬਾਲਟੀ ਤੋਂ ਦੁੱਧ ਅਗਲੇ ਨੂੰ ਪਾ ਦਿੰਦੇ ਆ, ਉਹ ਕਹਿੰਦੇ ਵੀ ਇਹੋ ਜਿਹਾ ਦੁੱਧ ਵੀ ਬਹੁਤ ਮੁਸ਼ਕਲ ਅਸੀਂ ਪੀਤਾ ਨਹੀਂ ਹੈਗਾ।
ਪਾ ਦਿੰਦੇ ਆ।
ਵੀ ਡੈਰੀਆਂ 'ਚੋਂ ਆਪਾਂ ਨੂੰ ਪਤਾ ਹੀ ਹੈ ਵੀ ਕਿਵੇਂ ਦਾ ਦੁੱਧ ਮਿਲਦਾ ਗਾ ਹਨਾ।
ਹੂੰ
ਤੇ ਹੁਣ ਡੈਰੀਆਂ ਨੂੰ ਤਾਂ ਇਹ ਚੀਜ਼ ਬੁਰੀ ਲੱਗੂਗੀ ਵੀਰੇ, ਕਿਉਂਕਿ ਅਗਲੇ ਦਾ ਵੀ ਕਿੱਤਾ ਗਾ, ਪਰ ਜਿਹੜੀ ਸੱਚਾਈ ਆ ਉਹ ਸੱਚਾਈ ਆ, ਤੇ ਵੀ ਇਹ ਚੀਜ਼ ਹੁੰਦੀ ਹੈ।
ਹੂੰ। ਹਾਂ, ਸਹੀ ਗੱਲ ਆ। ਹੂੰ
ਬਾਕੀ ਜਦੋਂ ਦੇ ਸੋਸ਼ਲ ਮੀਡੀਆ ਤੇ ਆ ਗਏ, ਮੈਨੂੰ ਇਹ ਚੀਜ਼ ਤੋਂ ਬਹੁਤ, ਜਿਵੇਂ ਹੁਣ ਅਸੀਂ ਘਿਓ ਸੇਲ ਕਰਦੇ ਹਾਂ ਦੇਸੀ, ਮੈਥੋਂ ਪੂਰਾ ਨਹੀਂ ਹੋ ਰਿਹਾ, ਇੰਨਾ ਆਰਡਰ ਆ ਰਿਹਾ।
ਹੂੰ।
ਤੇ ਉਹ ਇੱਕ ਪਰਮਾਤਮਾ ਹੁੰਦਾ, ਜੇ ਆਪਾਂ ਸਹੀ ਤਰੀਕੇ ਨਾਲ ਕੰਮ ਕਰਾਂਗੇ ਟਾਈਮ ਲੱਗ ਜਾਂਦਾ, ਪਰ ਪਰਮਾਤਮਾ ਬਾਂਹ ਜ਼ਰੂਰ ਫੜਦਾ ਗਾ, ਜ਼ਰੂਰ ਫੜਦਾ।
ਜ਼ਰੂਰ ਫੜਦਾ ਗਾ।
ਬਾਕੀ ਜਿਵੇਂ ਨਾ ਕਟਰੂਆਂ ਦੀ ਗਰੋਥ ਸੀ, ਉਹ ਕਰਦੇ ਨਹੀਂ ਸੀ ਪਹਿਲਾਂ, ਹੌਲੀ ਹੌਲੀ ਜਿਵੇਂ ਆਪਾਂ ਪਤਾ ਕੀ ਹੁੰਦਾ ਸੀ ਕਮਲ ਪਹਿਲਾਂ ਵੀ ਘਰ ਦਾ ਦਾਣਾ ਹੀ ਪਾਉਂਦੇ ਸੀ, ਜਿਵੇਂ ਹੌਲੀ ਹੌਲੀ ਪਤਾ ਲੱਗਣ ਲੱਗ ਗਿਆ ਵੀ ਇਹਨਾਂ ਵਾਸਤੇ ਵੀ ਕਟਰੂਆਂ ਦਾ 2-3 ਸਾਲ ਕੋਈ ਪਾਊਡਰ ਆਉਂਦਾ, ਕੋਈ ਫੀਡ ਆਉਂਦੀ, ਅਸੀਂ ਉਹ ਵੀ ਪਾਉਣ ਲੱਗ ਗਏ।
ਹੂੰ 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 ਹੂੰ
ਤੇ ਫਿਰ ਉਹ ਚੀਜ਼ਾਂ ਤੋਂ ਵੀ ਮੈਨੂੰ ਬਹੁਤ ਵਧੀਆ ਮੰਨ ਲਓ ਰਿਜ਼ਲਟ ਮਿਲ ਰਿਹਾ ਹੈਗਾ ਵੀ ਸਾਡੇ ਕਟਰੂ ਨੇ ਜਿਹੜੇ ਬਹੁਤ ਸੋਹਣੀ ਗਰੋਥ ਕਰਨ ਲੱਗ ਗਏ।
ਹੂੰ।
ਫਿਰ ਆਪਦੇ ਮਨ ਨੂੰ ਵੀ ਖੁਸ਼ੀ ਮਿਲਦੀ ਹੈ ਵੀ ਜਿੰਨਾ ਵੀਰਾਂ ਨੇ ਭੈਣਾਂ ਨੇ ਮੈਨੂੰ ਸਲਾਹ ਦਿੱਤੀ, ਸਲਾਹ ਮੈਂ ਸਾਰਿਆਂ ਦੀ ਲੈਂਦੀ ਹਾਂ।
ਠੀਕ ਹੈ।
ਕਦੇ
ਤੇ ਭੈਣੇ ਗਰੋਥ ਲਈ ਤੂੰ ਕੀ ਪਾਉਣੀ ਇਹਨਾਂ ਨੂੰ?
ਕਿੰਨਾ ਨਾ ਇੱਕ ਤਾਂ ਆਪਾਂ ਅਲੱਗ ਹੁੰਦੇ ਕਟਰੂਆਂ ਵਾਲੀ ਫੀਡ ਹੈਗੀ, ਉਹ ਲੈ ਕੇ ਆਉਣੇ ਆ ਤੇ ਉਹ ਪਾਉਣੇ ਆ।
ਅੱਛਾ, ਠੀਕ ਹੈ।
ਉਹ ਪਰ ਵੀ ਜਿਵੇਂ ਜਿੰਨੇ ਕੇ ਹਿਸਾਬ ਨਾਲ, ਜਿਵੇਂ ਮੰਨ ਲਓ ਆਪਾਂ ਰੋਟੀ ਖਾਂਦੇ ਆ, ਉਹਦੇ ਨਾਲ ਨਾਲ ਆਪਾਂ ਕੌਲੀ ਕੁ ਦਹੀਂ ਦੀ ਲੈ ਲੈਂਦੇ ਆ, ਉਹ ਚੀਜ਼ ਦੇ ਹਿਸਾਬ ਨਾਲ ਆਪਾਂ ਪਾਉਣੇ।
ਹੂੰ। ਠੀਕ ਹੈ।
ਬਾਕੀ ਤਾਂ ਅਸੀਂ ਘਰ ਦਾ ਦਾਣਾ ਆਟਾ ਹੀ ਵੱਧ ਪਾਉਣੇ ਇਹਨਾਂ ਨੂੰ, ਵੀ ਉਹ ਚੀਜ਼ ਹੀ ਵੱਧ ਚੱਲਦੀ ਹੈ।
ਠੀਕ ਹੈ।
ਪਰ ਉਹਦੇ ਹਿਸਾਬ ਨਾਲ ਆਪਾਂ ਨੂੰ ਵੀ ਇਹ ਵੀ ਚੀਜ਼ ਹੈ ਵੀ ਆਪਾਂ ਨੂੰ ਨਫਾ ਵੀ ਹੋਵੇ ਤੇ ਆਪਣੇ ਕੱਟੀਆਂ ਜਿਹੜੀਆਂ ਬਰਾਬਰ ਦੀਆਂ ਹੋਣ ਆਪਾਂ ਨੂੰ ਨਾਲ ਨਾਲ।
ਠੀਕ ਹੈ। ਹੂੰ
ਜਿਵੇਂ ਹੁਣ ਆਪਣੀਆਂ ਮੱਝਾਂ ਕੱਟੀਆਂ ਦਿੰਦੀਆਂ ਨੇ, ਮੇਰੇ ਕੋਲ ਹੁਣ 5-6 ਕੱਟੀਆਂ ਨੇਗੀਆਂ, ਚਲੋ ਜਿਹੜੇ ਕੱਟੇ ਹੁੰਦੇ ਨੇ ਆਪਾਂ ਸੇਲ ਕਰ ਦਿੰਦੇ ਆ।
ਹੂੰ ਹੂੰ। ਠੀਕ ਹੈ।
ਤੇ ਹੁਣ ਕੱਟੀਆਂ ਬਰਾਬਰ ਦੀਆਂ ਹੋ ਰਹੀਆਂ ਨੇ ਵੀ 1.5-2 ਸਾਲ ਚ ਮੇਰੀਆਂ ਉਹ ਕੱਟੀਆਂ ਵੀ ਬਣ ਕੇ ਤਿਆਰ ਹੋ ਜਾਣਗੀਆਂ।
ਤੇ ਵੀ ਉਹ ਚੀਜ਼ ਤੋਂ ਵੀ ਆਪਾਂ ਨੂੰ ਨਫਾ ਹੀ ਹੈਗਾ।
ਠੀਕ ਹੈ ਭੈਣੇ।
ਹਾਂ ਵੀ ਘਾਟੇ ਵਾਲਾ ਵੀਰੇ ਕੁਛ ਨਹੀਂ ਹੈਗਾ। ਜਿਵੇਂ ਜਿੰਨੀਆਂ ਵੀ ਭੈਣਾਂ ਨੇ ਮੈਥੋਂ ਕਾਰੋਬਾਰ ਸ਼ੁਰੂ ਕੀਤਾ ਨਾ, ਵੀ ਉਹ ਸਾਰੀਆਂ ਮੈਨੂੰ ਇੰਨੇ ਫੋਨ ਕਰਦੀਆਂ ਨੇ, ਕਹਿੰਦੀ ਭੈਣੇ ਤੇਰੇ ਹੌਸਲੇ ਨੂੰ ਦੇਖ ਕੇ ਵੀ ਅਸੀਂ ਆਪਦਾ ਕੰਮ ਸ਼ੁਰੂ ਕਰ ਲਿਆ।
ਹੂੰ।
ਫਿਰ ਕਮਲ ਕਿੰਨੀ ਖੁਸ਼ੀ ਹੁੰਦੀ ਹੈ ਇਹ ਚੀਜ਼ ਦੀ, ਹੈ ਨਾ।
ਸਹੀ ਗੱਲ ਆ।
ਤੇ ਵੀ ਹੌਸਲਾ ਕਿਸੇ ਨੂੰ ਐ ਨਾ ਕਿ ਜੇ ਹੁਣ ਮੈਂ ਹੀ ਆ ਕਮਲ, ਮੈਂ ਕਹੂੰ ਬਾਈ ਕੁਛ ਨਹੀਂ ਬਚਦਾ ਬੁੱਚਦਾ, ਇਹਨਾਂ ਨੂੰ ਰੱਖੋ ਨਾ।
ਰੱਖਿਓ ਨਾ।
ਵੀਰੇ ਸਭ ਕੁਝ ਬਚਦਾ ਹੈ, ਪਰ ਆਪਾਂ ਨੂੰ ਮਿਹਨਤ ਥੋੜੀ ਜਿਹੀ ਕਰਨੀ ਪੈਂਦੀ। ਹੁਣ ਮੈਂ ਮਿਹਨਤ ਕਰਦੀ ਆ, ਭਾਂਡੇ ਕਮਲ ਦਿਖਾਈ ਰਿਹਾ ਸੀ ਤੁਹਾਨੂੰ।
ਹੂੰ
ਤੇ ਹੁਣ ਪਹਿਲਾਂ ਤਾਂ ਮੈਂ ਮੰਨ ਲਓ ਲੱਸੀ ਰਿੜਕ ਕੇ ਆਈ ਹਾਂ, ਦੁੱਧ ਰਿੜਕ ਕੇ ਆਈ ਹਾਂ, ਮੈਂ ਫਿਰ ਮੱਖਣੀ ਕੱਢ ਕੇ ਆਈ ਹਾਂ, ਮੈਂ ਫਰਿੱਜ ਚ ਲਾਈ।
ਹੂੰ
ਜਿਹੜੀ ਉਹ ਚ ਲੱਸੀ ਹੋਊਗੀ ਉਹ ਸਵੇਰੇ ਫਿਰ ਮੈਂ ਗਰਮ ਕਰੂੰਗੀ ਸਾਰੀ ਮੱਖਣੀ, ਉਹ ਚੋਂ ਘਿਓ ਨਤਾਰ ਕੇ ਡੱਬਿਆਂ 'ਚ ਪਾ ਦੂੰਗੀ।
ਹੂੰ
ਤੇ ਫਿਰ ਆਪਾਂ ਜਿਵੇਂ ਜਿਵੇਂ ਆਪਾਂ ਨੂੰ ਆਰਡਰ ਆਈ ਜਾਂਦਾ, ਆਪਾਂ ਅੱਗੇ ਅੱਗੇ ਮੰਨ ਲਓ ਦੇਈ ਜਾਂਦੇ ਘਿਓ ਨਾਲ ਦੀ ਨਾਲ ਬਣਾ ਬਣਾ ਕੇ।
ਹੂੰ ਹੂੰ।
ਤੇ ਹੁਣ ਤੁਹਾਨੂੰ ਪਤਾ ਵੀ ਸਾਂਭਣਾ ਔਖਾ, ਥੋੜੀ ਜਿਹੀ ਗਰਮੀ ਹੈ।
ਸਹੀ ਗੱਲ ਆ।
ਹਾਂ ਵੀ ਅਸੀਂ ਨਾਲ ਦੀ ਨਾਲ ਆਰਡਰ ਤਿਆਰ ਕਰਕੇ ਦੇਈ ਜਾਂਦੇ ਹਾਂ। ਫਿਰ ਮੈਨੂੰ ਐਂ ਜਿਹੇ ਹੋ ਜਾਂਦਾ ਵੀ ਹੁਣ ਆਰਡਰ ਸਿਰੋਂ ਉੱਤੇ ਆਇਆ ਸੀ, ਆਪਾਂ ਲਾਲਚ ਵੀ ਨਹੀਂ ਕਰਦੇ ਜਿੰਨਾ ਕੁ ਆਪਾਂ ਤਿਆਰ ਕਰਦੇ ਹਾਂ। ਚਲੋ ਮੰਨ ਲਓ ਹੁਣ ਇੱਕ ਗੱਲ ਕਹਿਣੀ ਨਹੀਂ ਚਾਹੀਦੀ, ਜੇ ਮੰਨ ਲਓ ਮੇਰੇ ਕੋਲੇ 100 ਕਿਲੋ ਦੁੱਧ ਆ, ਡੈਰੀਆਂ ਵਾਲੇ ਕਿੱਥੋਂ ਪੂਰਾ ਕਰਦੇ ਨੇ, ਹੋਟਲਾਂ ਵਾਲੇ ਕਿੱਥੋਂ ਪੂਰਾ ਕਰਦੇ ਨੇ?
ਹੂੰ ਹੂੰ। ਕਿੱਥੋਂ ਪੂਰਾ ਕਰਦੇ ਨੇ?
ਫਿਰ ਵਾਲਾ ਕਹਿੰਦਾ ਵੀ ਨਕਲੀ ਚੀਜ਼ ਤਿਆਰ ਨਹੀਂ ਹੁੰਦੀ।
ਸਹੀ ਆ।
ਹੁਣ ਮੰਨ ਲਓ ਵਿਆਹਾਂ ਦਾ ਆਰਡਰ ਚਾਹੇ 4 ਕੁਇੰਟਲ ਆ ਜੇ, 10 ਕੁਇੰਟਲ ਆ ਜੇ, ਮੈਂ ਕਿੱਥੋਂ ਪੂਰਾ ਕਰ ਦੂੰ? ਮੇਰੇ ਕੋਲ ਤਾਂ 100 ਕਿਲੋ ਦੁੱਧ ਆ, ਮੈਂ ਘਿਓ ਬਣਾਉਂਗੀ ਕਿ ਵਿਆਹਾਂ ਦੇ ਆਰਡਰ ਪੂਰੇ ਕਰੂੰਗੀ?
100 ਕਿਲੋ ਦੁੱਧ ਆ। ਸਹੀ ਗੱਲ ਆ।
ਤੇ ਉੱਥੇ ਆਖ ਕੇ ਪੂਰਾ ਕਰਾਂਗੇ, ਫਿਰ ਉਹ ਕਿੱਥੋਂ ਲੈ ਕੇ ਆਉਂਦੇ ਨੇ ਦੱਸੋ ਵੀ ਮੌਕੇ ਤੇ ਕਿੱਥੋਂ ਤਿਆਰ?
ਹੂੰ
ਲੈ ਹੁਣ ਮੌਕੇ ਤੇ ਆਪਣੇ ਜੋ ਕੋਈ 5 ਕਿਲੋ ਵੀ ਦੁੱਧ ਕਹਦੇ, ਉਹ ਵੀ ਨਹੀਂ ਪੂਰਾ ਹੋਣਾ, ਨਹੀਂ ਹੋ ਸਕਦਾ।
ਹੂੰ
ਘਰਾਂ 'ਚ ਜਿਹੜਾ ਨਾਰਮਲ ਵਾਲਾ ਰੱਖਦਾ ਵਾਲਾ ਕਹਿੰਦਾ ਭਾਈ ਵਰਤ ਲਿਆ, ਪਹਿਲਾਂ ਦੱਸ ਦਿੰਦੇ।
ਹੂੰ।
ਡੈਰੀਆਂ ਵਾਲੇ ਕਿਵੇਂ ਤਿਆਰ ਕਰ ਲੈਂਦੇ ਨੇ ਵੀਰੇ?
ਸਹੀ ਗੱਲ ਆ।
ਬਨਾਉਟੀ ਚੀਜ਼ਾਂ ਜਿੰਨਾ ਚਿਰ ਨਹੀਂ ਬੰਦ ਹੁੰਦੀਆਂ ਤੇ ਆਪਾਂ ਨੂੰ ਦੁੱਧ ਦਾ ਰੇਟ ਨਹੀਂ ਮਿਲਦਾ ਹੈਗਾ, ਨਹੀਂ ਮਿਲਦਾ।
ਨਹੀਂ ਮਿਲਦਾ। ਤੇ ਇੱਕ ਭੈਣੇ ਨਾ, ਜਿਵੇਂ ਵਿੱਚ ਕਈਆਂ ਦੇ ਆਪਾਂ ਨੂੰ ਫੋਨ ਆਉਂਦੇ ਆ ਹਨਾ ਵੀ 2000।
ਹੁਣ ਡੈਰੀਆਂ ਵਾਲੇ ਤੋਂ ਇਹ ਚੀਜ਼ ਬੁਰੀ ਲੱਗੂਗੀ ਵੀਰੇ, ਆਪਾਂ ਸਾਰਿਆਂ ਨੂੰ ਵੀ ਨਹੀਂ ਕਹਿੰਦੀ ਮੈਂ ਵੀ ਸਾਰੇ ਇੱਕੋ ਜਿਹੇ ਨੇ, ਪਰ ਜ਼ਿਆਦਾਤਰ ਨਕਲੀ ਦੁੱਧ ਤਿਆਰ ਹੋ ਰਿਹਾ।
ਹਾਂ।
ਵੀ ਗੁੱਸਾ ਨਾ ਕਰਿਓ ਵੀਰੇ, ਵੀ ਸਾਰੇ ਪੰਜੇ ਇੱਕ ਉਂਗਲਾਂ ਵੀ ਇੱਕ ਸਾਰ ਨਹੀਂ ਹੈਗੇ, ਇਮਾਨਦਾਰੀ ਤੇ ਵੀ ਬਹੁਤ ਵੀਰ ਕੰਮ ਕਰਦੇ ਨੇ, ਪਰ ਵੀ ਵਿੱਚ ਵੀਰੇ ਬਹੁਤ ਚੀਜ਼ਾਂ ਹੈਗੀਆਂ ਨੇ।
ਹੂੰ ਹੂੰ ਹੂੰ
ਜਿਵੇਂ ਨਾ ਵਿੱਚ ਵੀਰ ਕਹਿ ਦਿੰਦੇ ਨੇ, ਭੈਣਾਂ ਵੀ ਕਹਿ ਦਿੰਦੇ ਨੇ ਵੀ ਘਿਓ ਦਾ ਰੇਟ ਜ਼ਿਆਦੇ ਆ। ਵੀਰੇ ਜ਼ਿਆਦੇ ਕੁਛ ਨਹੀਂ ਹੈਗਾ, ਭਾਂਡੇ ਹੁਣ ਤੱਕ ਪਏ ਨੇ, 11 ਵੱਜਣਗੇ, ਮਿਹਨਤ ਵੀਰੇ ਬਹੁਤ ਆਉਂਦੀ ਆ।
ਹੂੰ
ਵਿੱਚ ਕਹਿੰਦੇ ਨੇ ਤੁਸੀਂ ਆਪਣੇ ਲਈ ਕਰਦੇ ਹੋ, ਭਾਂਡੇ ਕਿਹੜਾ ਕੋਈ ਹੋਰ ਧੋਊਗਾ? ਅਸੀਂ ਵੀਰੇ ਕਦੋਂ ਕਹਿੰਦੇ ਵੀ ਭਾਂਡੇ ਕੋਈ ਹੋਰ ਧੋਊਗਾ? ਵੀ ਨਾ ਹੀ ਜੇ ਮੈਂ ਕਹਾਂ ਮੈਂ ਸਾਰੇ Punjab 'ਚ ਘਿਓ ਵੀ ਨਹੀਂ ਪੂਰਾ ਕਰ ਸਕਦੀ ਮੈਂ ਤਾਂ, ਵੀ ਉਹ ਤਾਂ ਜਿੰਨਾ ਕੁ ਮੇਰੇ ਕੋਲੇ ਵੀ ਹੈਗਾ ਗਾ, ਉਹਨੇ ਕੀ ਤਿਆਰ ਕਰੂੰ ਮੈਂ ਤਾਂ ਦੁੱਧ ਦਾ ਉਹਨੇ ਹਿਸਾਬ ਨਾਲ।
ਹੂੰ।
ਪਰ ਮੈਨੂੰ ਇਹ ਲੋਕਾਂ ਦੀ ਸਮਝ ਨਹੀਂ ਆਉਂਦੀ ਜਦੋਂ ਵਾਲਾ ਕਹਿੰਦਾ ਵੀ ਅਸੀਂ ਵੀ ਭਾਈ ਜੱਟ ਭਾਈਆਂ ਵੀ ਐਵੇਂ ਹੈ ਨਾ। ਵੀ ਵੀਰੇ ਮੈਂ ਤਾਂ ਹਰੇਕ ਨੂੰ ਇਹ ਕਹਿਣੀ ਆ ਵੀ ਤੁਸੀਂ ਕਿਸ ਤੋਂ ਮੁੱਲ ਚੀਜ਼ ਲਓ ਹੀ ਨਾ, ਤੁਸੀਂ ਆਪਦੀ ਤਿਆਰ ਕਰੋ, ਆਪਦੇ ਬੱਚਿਆਂ ਜੋਗੀ, ਆਪਣੇ ਜੋਗੀ, ਆਪਦੇ ਘਰੇ ਇੱਕ ਮੱਝ ਰੱਖੋ, ਗਾਂ ਰੱਖੋ, ਜਿਹੜੇ ਜਿੰਨਾ ਕੁ ਤੁਸੀਂ ਕਰ ਸਕਦੇ ਹੋ ਹਨਾ, ਆਪਦੇ ਕਿਸੇ ਤੋਂ ਮੁੱਲ ਚੀਜ਼ ਨਾ ਲਓ।
ਲਓ ਹੀ ਨਾ। ਹੂੰ ਹੂੰ
ਮੈਂ ਤਾਂ ਕਹਿੰਦੀ ਇਹ ਆ ਵੀ ਮੁੱਲ ਲਓ ਹੀ ਨਾ ਤੁਸੀਂ, ਤੁਸੀਂ ਆਪਦੇ ਘਰੇ ਬਣਾ ਕੇ ਖਾਓ।
ਹੂੰ
ਤੇ ਵੀ ਮਿਹਨਤ ਤਾਂ ਕਰੋ ਵੀਰੇ ਤੁਸੀਂ, ਮਿਹਨਤ ਤੋਂ ਹਰ ਕੋਈ ਡਰਦਾ ਗਾ, ਹਰ ਕੋਈ ਚਾਹੁੰਦਾ ਮੇਰੇ ਵਰਗੀ ਬੈਠੀ ਅੰਗਦਰ ਕਹਿੰਦੇ ਭੈਣ ਵੀ ਅਸੀਂ ਚਾਵੇ ਸਾਰਾ ਕੁਝ ਮੈਨੂੰ ਹਨਾ, ਮੈਂ ਮਿਹਨਤ ਤਾਂ ਮੈਨੂੰ ਕਰਨੀ ਨਾ ਪਵੇ।
ਹੂੰ
ਹੁਣ ਜਿਵੇਂ ਆਪਣੇ ਮੰਨ ਕੇ ਚੱਲ ਹੁਣ 11 ਮੈਨੂੰ ਵੱਜ ਜਾਣਗੇ ਤੇ ਪਸ਼ੂਆਂ 'ਚ ਹੀ, ਮੱਝਾਂ 'ਚ ਵੱਜ ਜਾਣਗੇ 11, ਫਿਰ ਤੜਕੇ 6 ਵਜੇ ਆਪਾਂ ਸਬਜ਼ੀ ਤੋੜਨ ਖੇਤ ਵਗ ਜਾਂਗੇ, ਠੀਕ ਹੈ, ਘਰ ਦਾ ਨਿਬੇੜ ਕੇ ਫਿਰ ਖੇਤ ਵੀ ਜਾਣਾ, ਵੀ ਸਾਰਾ ਦਿਨ ਨਿਕਲ ਜਾਂਦਾ।
ਹੂੰ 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 ਹੂੰ।
ਵੀ ਮਿਹਨਤ ਦਾ ਮੁੱਲ ਤਾਂ ਹਜੇ ਵੀ ਨਹੀਂ ਮੁੜ ਰਿਹਾ, ਨਹੀਂ ਮੁੜਦਾ ਨਹੀਂ ਹੈਗਾ।
ਨਹੀਂ ਮੁੜ ਰਿਹਾ, ਸਹੀ ਗੱਲ ਆ।
ਪਰ ਫਿਰ ਵੀ ਹਨਾ ਵੀ ਇਹ ਚੀਜ਼ ਨੂੰ ਸਮਝ ਹੀ ਨਹੀਂ ਰਿਹਾ, ਕੋਈ ਨਹੀਂ ਸਮਝ ਰਿਹਾ, ਵਿੱਚ ਬਹੁਤ ਘੱਟ ਨੇ ਜਿਹੜੇ ਸਮਝ ਰਹੇ ਨੇ।
ਹੂੰ
ਜਿਹੜੇ ਤਾਂ ਸਮਝਦੇ ਨੇ ਉਹ ਤਾਂ ਆਰਡਰ ਮੈਨੂੰ ਬਹੁਤ ਜ਼ਿਆਦਾ ਕਰ ਰਹੇ ਨੇ, ਮੈਨੂੰ ਖੁਸ਼ੀ ਵੀ ਇਹ ਚੀਜ਼ ਦੀ ਬਹੁਤ ਹੈ ਵੀ ਵਿੱਚ ਸਾਡੇ ਭੈਣ ਭਰਾ ਹੈਗੇ ਨੇ ਹਨਾ, ਵੀ ਜਿਨ੍ਹਾਂ ਨੂੰ ਪਿਓਰ ਚੀਜ਼ ਚਾਹੀਦੀ ਆ।
ਹੂੰ ਹੂੰ
ਉਹ ਕਹਿੰਦੇ ਅਸੀਂ ਸ਼ਹਿਰਾਂ ਵਾਲੀਆਂ ਚੀਜ਼ਾਂ ਤੋਂ ਬਚਣਾ ਹੈ, ਵੀ ਸਾਨੂੰ ਬਣਾਉਟੀ ਚੀਜ਼ ਨਹੀਂ ਚਾਹੀਦੀ, ਅਸੀਂ ਪਿਓਰ ਚੀਜ਼ ਹੀ ਖਾਣੀ ਹੈ।
ਹੂੰ।
ਵੀ ਉਹ ਐ ਨਹੀਂ ਨਾ ਦੇਖਦੇ ਵੀ ਉਹਦੇ ਨੁਕਸਾਨ ਕਿੰਨੇ ਨੇ, ਵੀ ਜੇ ਆਪਾਂ ਸਿਹਤ ਨੂੰ ਮੰਨ ਲਓ ਕੋਈ ਖਰਾਬੀ ਹੁੰਦੀ ਆ ਤਾਂ ਡਾਕਟਰ ਸਾਥੋਂ ਕਿੰਨੇ ਮੂੰਹ ਮੰਗੀਆਂ ਕੀਮਤਾਂ ਲੈ ਲੈਂਦੇ ਨੇ।
ਨੁਕਸਾਨ ਕਿੰਨੇ ਨੇ। ਹੂੰ।
ਉਹ ਚੀਜ਼ਾਂ ਵੱਲ ਤਾਂ ਆਪਾਂ ਧਿਆਨ ਹੀ ਨਹੀਂ ਦੇ ਰਹੇ।
ਸਹੀ ਗੱਲ ਆ।
ਲੇਜ ਕੁਰਕਰਿਆਂ ਤੇ ਸਾਡੇ ਬੱਚੇ ਪਲ ਰਹੇ ਨੇ ਅੱਜ।
ਹੂੰ।
ਲੱਸੀ ਦਹੀਂ ਇਹ ਤਾਂ ਭੁੱਲ ਗਏ ਬੱਚੇ ਖਾਣਾ, ਜਮੀ ਭੁੱਲ ਗਏ।
ਭੁੱਲ ਗਏ।
ਵੀ ਹੁਣ ਮੇਰੀ ਗੁੜੀਆ ਗਈ, ਮੈਂ ਕਦੇ ਲੇਜ ਕੁਰਕਰਾ ਨੂੰ ਖਾਣ ਨਹੀਂ ਦਿੱਤਾ ਹੈਗਾ।
ਹੂੰ।
ਉਹਨੂੰ ਮੈਂ ਦਹੀਂ ਲੱਸੀ ਸਾਰਾ ਕੁਝ ਖਾ ਲੈਂਦੀ ਆ ਉਹ, ਸਭ ਕੁਝ। ਕਿਉਂਕਿ ਜੇ ਅੱਜ ਹੀ ਆਪਾਂ, ਮੈਂ ਮੰਨ ਕੇ ਚਲੋ ਜਿਵੇਂ ਮੈਂ ਕੰਮ ਕਰਦੀ ਹਾਂ, ਪਰ ਮੈਂ ਧਿਆਨ ਉਹ 'ਤੇ ਫੇਰ ਵੀ ਵੱਧ ਤੋਂ ਵੱਧ ਦਿੰਦੀ ਹਾਂ। ਜਿਵੇਂ ਇਹ ਇਕੱਲਾ ਪੈਸਾ ਪੈਸੇ ਕਰੀ ਜਾਵਾਂ, ਆਪਦੇ ਪਰਿਵਾਰ ਦਾ ਜਾਂ ਆਪਦਾ ਜਾਂ ਆਪਦੇ ਬੱਚਿਆਂ ਦਾ ਖਿਆਲ ਹੀ ਨਹੀਂ ਰੱਖਣਾ, ਫਿਰ ਉਹ ਇਕੱਲਾ ਪੈਸਾ ਵੀ ਜ਼ਰੂਰੀ ਨਹੀਂ ਹੈਗਾ ਵੀ ਮੇਰੇ ਬੱਚੇ ਦਾ ਫਿਰ ਉਹ ਸਿਹਤ ਪੱਖੋਂ ਜਮੀ ਖਤਮ ਹੋ ਜਾਣਗੇ।
ਹੂੰ।
ਫਿਰ ਉਹਨਾਂ ਨੂੰ ਲੱਸੀ ਦਹੀਂ ਅਸੀਂ ਸਾਰਾ ਪਰਿਵਾਰ ਹੀ ਪੀਂਦੇ ਹਾਂ। ਇੱਧਰ ਸਾਡਾ ਦਿਲਪ੍ਰੀਤ ਵੀ ਖੜਾ ਗਾ,
ਇਹ ਹਨੇਰਾ ਕਾਫੀ ਆ, ਇਹ ਫਲੈਸ਼ ਲਈ ਖੜਾ ਮੈਂ।
ਇਹ ਵਿਚਾਰਾ ਫਲੈਸ ਲਈ ਖੜਾ। ਵੀ ਸਾਡਾ ਸਾਰਿਆਂ ਦਾ ਇੰਨਾ ਯੋਗਦਾਨ ਹੈ, ਬਹੁਤ ਜ਼ਿਆਦਾ ਹੈ ਨਾ, ਬਹੁਤ ਜ਼ਿਆਦਾ।
ਹਾਂ।
ਅਸੀਂ ਸਾਰੇ ਰਲ ਮਿਲ ਕੇ ਕੰਮ ਕਰ ਲੈਂਦੇ ਹਾਂ। ਚਲੋ ਹੁਣ ਜਿਵੇਂ ਉਹਨਾਂ ਦੇ ਖੇਤ ਰੋਟੀ ਫੜਾ ਕੇ ਆਉਣੀ ਸੀ, ਵਿਚਾਰੇ ਇਹ ਕਰਦੇ ਨੇ, ਮੈਂ ਘਰ ਦਾ ਕਰੀ ਜਾਂਦੀ ਹੈਗੀ, ਤੇ ਵੀ ਐ ਰਲ ਮਿਲ ਕੇ ਚਲੋ ਚੱਲੀ ਜਾਂਦਾ ਵਧੀਆ।
ਹੂੰ। ਹੂੰ।
ਪਰ ਆਪਾਂ ਇਹ ਚੀਜ਼ ਕਹਿੰਦੇ ਆ ਵੀ ਜੇ ਕਿਸੇ ਨੂੰ ਆਪਾਂ ਚੰਗੀ ਸਲਾਹ ਨਹੀਂ ਦੇਣੀ ਨਾ, ਮਾੜੀ ਸਲਾਹ ਵੀ ਕਦੇ ਵੀ ਨਾ ਦਿਓ। ਕਿਸੇ ਦੇ ਬੱਚੇ ਨੂੰ ਮਾੜੀ ਸਲਾਹ ਤਾਂ ਜਮੀ ਨਾ ਦਿਓ, ਵੀ ਉਹਨੂੰ ਚੰਗੇ ਰਾਹ ਤੇ ਤੋਰੋ, ਚੰਗੀ ਲਾਈਨ ਤੇ ਲਾਓ।
ਕਦੇ ਵੀ ਨਾ ਦੋ। ਹੂੰ।
ਜਿੰਨੇ ਕੁ ਜੋਗੇ ਆਪਾਂ ਹੁੰਨੇ ਆ, ਜਿੰਨਾ ਕੁ ਆਪਾਂ ਕਰ ਸਕਦੇ ਆ, ਬਸ ਓਨਾ ਕੁ ਕਰੋ।
ਕਰ ਸਕਦੇ ਆ।
ਤੇ ਵੀ ਜਿਹੜੀਆਂ ਪਿਓਰ ਚੀਜ਼ਾਂ ਨੇ, ਮੈਂ ਤਾਂ ਇਹ ਕਹਿੰਦੀ ਹਾਂ ਵੀ ਆਪਦੇ ਘਰੇ ਇੱਕ ਇੱਕ ਪਸ਼ੂ ਹਰੇਕ ਨੂੰ ਰੱਖਣਾ ਚਾਹੀਦਾ।
ਹੂੰ।
ਪਰ ਮੈਨੂੰ ਖੁਸ਼ੀ ਇਸ ਚੀਜ਼ ਦੀ ਹੈਗੀ ਤੇ ਚਲੋ ਮੈਂ ਇਕੱਲੀ ਨਹੀਂ ਪਾਉਂਦੀ, ਮੇਰੀਆਂ ਬਹੁਤ ਭੈਣਾਂ ਅੱਗੇ ਆ ਗਈਆਂ ਇਹ ਚੀਜ਼ ਦੇ ਵਿੱਚ, ਬਹੁਤ ਜ਼ਿਆਦੇ। ਪਰ ਮੈਨੂੰ ਬਹੁਤ ਖੁਸ਼ੀ ਆ ਕਿ ਮੈਨੂੰ ਲੱਗਦਾ ਵੀ ਜੇ ਸਾਡੀਆਂ ਸਾਰੀਆਂ ਭੈਣਾਂ ਘਰਾਂ ਦੀਆਂ ਇਹ ਚੀਜ਼ 'ਚ ਅੱਗੇ ਆ ਗਏ ਨਾ, ਤੇ ਆਪਦਾ ਵਿਰਸਾ ਅਸੀਂ ਸਾਂਭ ਲਾਂਗੇ, ਅਸੀਂ ਆਪਦੇ ਕਾਰੋਬਾਰ ਸਾਂਭ ਲਾਂਗੇ, ਅਸੀਂ ਆਪਦੇ ਬੱਚੇ ਬਚਾ ਲਾਂਗੇ।
ਹੂੰ। ਸਾਂਭ ਲਾਂਗੇ। ਹੂੰ।
ਤੇ ਵੀ ਪੁਰਾਣਾ Punjab ਸੀ ਜਿਵੇਂ ਸਾਡਾ ਪਹਿਲਾਂ ਵਾਲਾ, ਜਿਵੇਂ ਸਾਡੇ ਦਾਦਿਆਂ ਵੇਲੇ ਹੁੰਦਾ ਸੀਗਾ, ਤੇ ਵੀ ਉਹ ਚੀਜ਼ ਸਾਨੂੰ ਦੁਬਾਰੇ ਮਿਲ ਜੂਗੀ।
ਹੂੰ।
ਜਿਵੇਂ ਹਰੇਕ ਦੇ ਘਰੇ ਹਾਰੇ ਹੁੰਦੇ ਸੀ, ਪੁਰਾਣੇ ਚੁੱਲ੍ਹੇ ਹੁੰਦੇ ਸੀ, ਹੁਣ ਤਾਂ ਚੁੱਲ੍ਹੇ ਖਤਮ ਹੋ ਗਏ, ਹਾਰੇ ਖਤਮ ਹੋ ਗਏ, ਗੈਸਾਂ ਤੇ ਰੋਟੀ ਬਣਨ ਲੱਗ ਗਈ।
ਹੂੰ। ਸਹੀ ਗੱਲ ਆ।
ਵੀ ਤੁਸੀਂ ਐਂ ਦੇਖਿਆ, ਅਸੀਂ ਕਦੇ ਗੈਸ ਤੇ ਰੋਟੀ ਨਹੀਂ ਬਣਾਈ, ਸਾਡੇ ਚੁੱਲ੍ਹੇ ਤੇ ਰੋਟੀ ਪੱਕਦੀ ਹੈ ਦੋਨੇ ਟਾਈਮ, ਸਬਜ਼ੀ ਵੀ ਸਾਡੇ ਚੁੱਲ੍ਹੇ ਤੇ ਬਣਦੀ ਹੈ।
ਹੂੰ। ਹੂੰ।
ਵੀ ਅਸੀਂ ਨਹੀਂ ਇਹ ਚੀਜ਼ ਜਮੀ ਨਹੀਂ ਕੀਤੀ ਹੈਗੀ।
ਤੇ ਭੈਣੇ ਹੁਣ ਕਾਫੀ ਟਾਈਮ ਹੋ ਗਿਆ ਹਨਾ ਤੇ ਤੈਨੂੰ ਫਿਰ।
ਹਾਂ, ਮੈਂ ਕੰਮ ਕਰਨੇ ਨੇ ਕਮਲ। ਤੇ ਧੰਨਵਾਦ ਵੀਰੇ ਸਾਰਿਆਂ ਦਾ। ਜੇ ਵੀਡੀਓ ਵਧੀਆ ਲੱਗੀ, ਮੇਰੀਆਂ ਗੱਲਾਂ ਤੁਹਾਨੂੰ ਵਧੀਆ ਲੱਗਦੀਆਂ ਨੇ, ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਕਮੈਂਟ ਵੀਰ ਬਣ ਕੇ ਜ਼ਰੂਰ ਕਰਿਆ ਕਰੋ, ਹਨਾ।
ਹਾਂ।
ਤੇ ਵੀ ਹੌਸਲਾ ਮਿਲਦਾ, ਮੈਂ ਤਾਂ ਤੁਹਾਨੂੰ ਹੌਸਲਾ ਬਹੁਤ ਦਿੰਦੀ ਹਾਂ, ਪਰਮਾਤਮਾ ਦਾ ਨਾਮ ਲੈ ਕੇ ਆਪਦਾ ਕੰਮ ਸ਼ੁਰੂ ਕਰ ਲਿਆ ਕਰੋ, ਕਦੇ ਤੁਸੀਂ ਫੇਲ ਨਹੀਂ ਹੋ ਸਕਦੇ।
ਹਾਂ, ਤੇ ਇਹਨਾਂ ਨਾਲ ਹੌਸਲਾ ਮਿਲ ਜਾਂਦਾ। ਹੂੰ। ਸਹੀ ਗੱਲ ਆ।
ਆ ਬਿੱਲਾ ਮੈਨੂੰ ਸੌਣ ਲੱਗ ਜਾਂਦਾ ਕਿ ਇਹ ਸਾਡਾ ਮੁੰਡਾ ਥੋੜਾ ਜਿਹਾ ਕੰਮ ਨਹੀਂ ਕਰਦਾ, ਇਹ ਵਿਹਲਾ ਹੈ।
ਤੇ ਵਿਹਲਾ ਹੈ।
ਇਹ ਕਹਿੰਦਾ ਜਦੋਂ ਕੁਝ ਕਰੂੰਗਾ ਵੱਡਾ ਹੀ ਕਰੂੰਗਾ ਮੈਂ, ਇਹ ਐ ਕਹਿ ਦਿੰਦਾ।
ਇਹ ਵੱਡੇ ਸੁਪਨੇ ਦੇਖਦਾ ਹੈ।
ਉਹ ਐ ਤਾਂ ਹੈਗਾ ਗੁਲਾਬ ਸਿੱਧੂ ਵੀਰੇ ਵਾਂਗੂ ਵੀ ਮੈਂ ਵੀ ਕਹਿੰਦੇ ਭਾਈ ਸੁਪਨੇ ਤੁਸੀਂ ਉਹੋ ਜਿਹੇ ਦੇਖੋ ਵੀ ਵੱਡੇ, ਵੀ ਆਪਾਂ ਉਹਦੀ ਦੌੜ ਮਗਰ ਭੱਜੇ ਜਾਈਏ, ਭੱਜੇ ਜਾਈਏ, ਵੀ ਇਹ ਸੁਪਨਾ ਅਸੀਂ ਪੂਰਾ ਕਰਨਾ ਹੈ।
ਹੂੰ।
ਪਰ ਇਹ ਮੈਨੂੰ ਇਹ ਹੈਗੀ ਉਮੀਦ ਹੈ ਤੋਂ ਵੀ ਇਹ ਕੁਝ ਕਰੂਗਾ। ਚੱਲ ਮੈਂ ਵੀ ਕਹਿੰਦੇ ਵੀ ਤੁਹਾਡੀ ਉਮਰ ਹੈ, ਕੋਈ ਨਾ, ਚੱਲ ਐਵੇਂ ਵੀ ਨਹੀਂ ਹੈਗਾ ਵੀ ਕਰਨਾ ਕੋਈ ਨਾ, ਲੈ ਲਓ ਐਸ਼ਾਂ ਤੁਸੀਂ ਸਾਡੇ ਸਿਰ ਤੇ ਲੈ ਲਓ ਭਾਈ ਐਸ਼ਾਂ, ਆਪਦੇ ਮਾਂ ਪਿਓ ਸਿਰ ਤੇ, ਹੈ ਨਾ।
ਠੀਕ ਹੈ। ਹਾਂ। ਸਹੀ ਗੱਲ ਆ।
ਵੀ ਚਲੋ ਵੱਡੇ ਭੈਣ ਭਾਈ ਜਿਹੜੇ ਹੁੰਦੇ ਨੇ ਉਹਨਾਂ ਸਿਰ ਤੇ ਐਸ਼ਾਂ ਹੀ ਕਰਨੀਆਂ ਚੱਲ ਵਿਚਾਰਿਆਂ ਨੇ। ਹੁਣ ਰੋਟੀ ਫੜਾ ਕੇ ਆਉਣਾ ਬਿੱਲੇ, ਜਾਂ ਫੜਾਇਓ ਪੁੱਤ, ਭੱਜੋ ਜਾਂ ਕਮਲ ਜਾਓ ਤੁਸੀਂ।
ਹੂੰ। ਬਰਫ ਉਡਾਊਂਗਾ।
ਧੰਨਵਾਦ ਵੀਰੇ ਸਾਰਿਆਂ ਦਾ। ਹੁਣ ਇਹ ਖੇਤ ਰੋਟੀ ਫੜਾਉਣ ਜਾਂਦੇ ਨੇ, ਫਿਰ ਇਹਨਾਂ ਨੂੰ ਵੀ ਵਿਚਾਰਿਆਂ ਨੂੰ ਹਨੇਰਾ ਹੋ ਜਾਊਗਾ, ਹਾਲਾਤ ਮਾੜੇ ਨੇ ਉਧਰ ਨਾ ਵੀ ਹੈ ਨਹੀਂ, ਇਹ ਸਹੀ ਨਹੀਂ ਹੈਗੇ ਹਾਲਾਤ।
ਹਾਂ। ਹਾਂ, ਰਸਤਾ ਥੋੜਾ ਜਿਹਾ ਖਰਾਬ ਆ।
ਚਲੋ ਜਾ, ਰਸਤਾ ਖਰਾਬ ਹੈ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਧੰਨਵਾਦ ਜੀ ਸਾਰਿਆਂ ਦਾ, ਮਿਲਦੇ ਆ ਜੀ ਤੁਹਾਨੂੰ ਅਗਲੇ ਵਲੌਗ 'ਚ।
ਚੱਲ ਕਮਲ।